ਸਤਿ ਸ੍ਰੀ ਅਕਾਲ ਦੋਸਤੋ, ਪੰਜਾਬ ਸਟੂਡੈਂਟ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਕਲਾਸ ਨੰਬਰ 2 ਦੇ ਵਿੱਚ ਆਪਾਂ ਹੜੱਪਾ ਸੱਭਿਅਤਾ ਬਾਰੇ 10 ਸਵਾਲ ਕਰਾਂਗੇ। ਪਹਿਲਾ ਸਵਾਲ, ਭਾਰਤ ਵਿੱਚ ਖੋਜਿਆ ਗਿਆ ਸਭ ਤੋਂ ਪਹਿਲਾ ਸ਼ਹਿਰ ਕਿਹੜਾ ਸੀ? ਭਾਰਤ ਵਿੱਚ ਖੋਜਿਆ ਗਿਆ ਸਭ ਤੋਂ ਪਹਿਲਾ ਸ਼ਹਿਰ ਹੜੱਪਾ ਸੀ। ਕੁਐਸਚਨ ਨੰਬਰ 2, ਹੜੱਪਾ ਸੱਭਿਅਤਾ ਦੀ ਖੋਜ ਕਿਸ ਸਾਲ ਵਿੱਚ ਹੋਈ ਸੀ? ਹੜੱਪਾ ਸੱਭਿਅਤਾ ਦੀ ਖੋਜ ਕਿਸ ਸਾਲ ਹੋਈ ਸੀ? ਹੜੱਪਾ ਸੱਭਿਅਤਾ ਦੀ ਖੋਜ 1921 ਈਸਵੀ ਵਿੱਚ ਹੋਈ ਸੀ। 1921 ਈਸਵੀ ਵਿੱਚ ਹੋਈ ਸੀ। ਕੁਐਸਚਨ ਨੰਬਰ 3, ਨਕਲੀ ਇੱਟਾਂ ਦੇ ਡੌਕਯਾਰਡ ਵਾਲੀ ਇਕਲੌਤੀ ਸਿੰਧੂ ਸਾਈਟ ਕਿਹੜੀ ਸੀ? ਨਕਲੀ ਇੱਟਾਂ ਦੇ ਡੌਕਯਾਰਡ ਵਾਲੀ ਇਕਲੌਤੀ ਸਿੰਧੂ ਸਾਈਟ ਕਿਹੜੀ ਸੀ? ਲੋਥਲ। ਲੋਥਲ। ਇਹਦਾ ਉੱਤਰ ਆਊਗਾ ਲੋਥਲ। ਕੁਐਸਚਨ ਨੰਬਰ 4, ਇਕੱਲਾ ਇੰਡਸ ਸ਼ਹਿਰ ਕਿਹੜਾ ਸੀ ਜਿਸ ਵਿੱਚ ਗੜ੍ਹ ਨਹੀਂ ਸੀ? ਇਕੱਲਾ ਇੰਡਸ ਸ਼ਹਿਰ ਕਿਹੜਾ ਸੀ ਜਿਸ ਵਿੱਚ ਗੜ੍ਹ ਨਹੀਂ ਸੀ? ਇਹਦਾ ਉੱਤਰ ਆਊਗਾ ਚਾਹੂ ਦਾੜੋ। ਚਾਹੂ ਦਾੜੋ। ਮਨੁੱਖ ਦੁਆਰਾ ਵਰਤੀ ਗਈ ਪਹਿਲੀ ਧਾਤ ਕਿਹੜੀ ਸੀ? ਮਨੁੱਖ ਦੁਆਰਾ, ਕੁਐਸਚਨ ਨੰਬਰ 5, ਮਨੁੱਖ ਦੁਆਰਾ ਵਰਤੀ ਗਈ ਪਹਿਲੀ ਧਾਤ ਕਿਹੜੀ ਸੀ? ਕਾਂਸੀ। ਕਾਂਸੀ ਧਾਤ ਮਨੁੱਖ ਨੇ ਸਭ ਤੋਂ ਪਹਿਲਾਂ ਵਰਤੀ ਸੀ। ਕੁਐਸਚਨ ਨੰਬਰ 6, ਹੜੱਪਾ ਸੱਭਿਅਤਾ ਦੇ ਨਿਸ਼ਾਨਾਂ ਦੀ ਖੋਜ ਕਿਸ ਨੇ ਕੀਤੀ? ਹੜੱਪਾ ਸੱਭਿਅਤਾ ਦੇ ਨਿਸ਼ਾਨਾਂ ਦੀ ਖੋਜ ਕਿਸ ਨੇ ਕੀਤੀ? ਏ ਕਿੰਗਮ। ਏ ਕਿੰਗਮ ਨੇ ਕੀਤੀ ਸੀ। ਕੁਐਸਚਨ ਨੰਬਰ 7, ਕਾਲੀਆਂ ਬੰਗਾ ਸ਼ਹਿਰ ਕਿੱਥੇ ਸਥਿਤ ਹੈ? ਕੁਐਸਚਨ ਨੰਬਰ 7, ਕਾਲੀਆਂ ਬੰਗਾ ਸ਼ਹਿਰ ਕਿੱਥੇ ਸਥਿਤ ਹੈ? ਕਾਲੀਆਂ ਬੰਗਾ ਸ਼ਹਿਰ ਰਾਜਸਥਾਨ ਦੇ ਵਿੱਚ ਸਥਿਤ ਹੈ। ਕੁਐਸਚਨ ਨੰਬਰ 7, ਕਾਲੀਆਂ ਬੰਗਾ ਕਿੱਥੇ ਸਥਿਤ ਹੈ? ਰਾਜਸਥਾਨ ਦੇ ਵਿੱਚ। ਕੁਐਸਚਨ ਨੰਬਰ 8, ਸਿੰਧੂ ਘਾਟੀ ਦੇ ਲੋਕ ਕਿਸ ਦੀ ਪੂਜਾ ਕਰਦੇ ਸਨ? ਕੁਐਸਚਨ ਨੰਬਰ 8, ਸਿੰਧੂ ਘਾਟੀ ਦੇ ਲੋਕ ਕਿਸ ਦੀ ਪੂਜਾ ਕਰਦੇ ਸਨ? ਜੋ ਸਿੰਧੂ ਘਾਟੀ ਦੇ ਲੋਕ ਸੀ, ਉਹ ਪਸ਼ੂਪਤੀ ਦੀ ਪੂਜਾ ਕਰਦੇ ਸੀ। ਕਿਸ ਦੀ ਪੂਜਾ ਕਰਦੇ ਸੀ? ਪਸ਼ੂਪਤੀ ਦੀ।
ਕੁਐਸਚਨ ਨੰਬਰ 9, ਸਿੰਧੂ ਘਾਟੀ ਦੀ ਸੱਭਿਅਤਾ ਦਾ ਮਹਾਨ ਇਸ਼ਨਾਨ ਕਿੱਥੇ ਕਿੱਥੇ ਮਿਲਿਆ? ਇਹ ਕੁਐਸਚਨ ਵੀ ਬਹੁਤ ਵਾਰੀ ਪੇਪਰ ਦੇ ਵਿੱਚ ਆ ਚੁੱਕਿਆ। ਸਿੰਧੂ ਘਾਟੀ ਦੀ ਸੱਭਿਅਤਾ ਦਾ ਮਹਾਨ ਇਸ਼ਨਾਨ ਕਿੱਥੇ ਮਿਲਿਆ? ਇਹ ਮਿਲਿਆ ਮੋਹਨਜੋਦੜੋ, ਮੋਹਨਜੋਦੜੋ। ਕੁਐਸਚਨ ਨੰਬਰ 10, ਸਿੰਧੂ ਘਾਟੀ ਦੀ ਸੱਭਿਅਤਾ ਦੀ ਲਿਪੀ ਕਿਹੜੀ ਸੀ? ਸਿੰਧੂ ਘਾਟੀ ਦੀ ਸੱਭਿਅਤਾ ਦੀ ਲਿਪੀ ਕਿਹੜੀ ਸੀ? ਸਿੰਧੂ ਘਾਟੀ ਦੀ ਸੱਭਿਅਤਾ ਦੀ ਲਿਪੀ ਅਗਿਆਤ ਸੀ, ਅਗਿਆਤ। ਦੋਸਤੋ, ਇਹ 10 ਕੁਐਸਚਨ ਨੇ ਹੜੱਪਾ ਸੱਭਿਅਤਾ ਬਾਰੇ, ਜੋ ਕਿ ਇਹਨਾਂ ਵਿੱਚੋਂ ਪੇਪਰ ਦੇ ਵਿੱਚ ਕੋਈ ਨਾ ਕੋਈ ਜ਼ਰੂਰ ਆਉਂਦੀ ਆਉਂਦਾ। ਜੋ ਬੱਚੇ ਫੀਸਾਂ ਦੇ ਕੇ ਕਲਾਸ ਨਹੀਂ ਲਾ ਸਕਦੇ, ਇਹ ਤੁਹਾਡੀ ਫ੍ਰੀ ਕਲਾਸ ਆ, MCQ ਨੇ, ਤੁਸੀਂ ਇਹਨਾਂ ਤੋਂ ਆਪਦੀ ਜਾਣਕਾਰੀ ਲੈ ਸਕਦੇ ਹੋ। ਜੋ ਬੱਚੇ ਕਲਾਸਾਂ ਲਾਉਂਦੇ ਨੇ, ਉਹ ਆਪਦੀ ਰਿਵੀਜ਼ਨ ਕਰ ਸਕਦੇ ਨੇ। ਅਗਰ ਕਲਾਸ ਵਧੀਆ ਲੱਗੀ, ਲਾਈਕ ਤੇ ਸਬਸਕ੍ਰਾਈਬ ਕਰੋ। ਧੰਨਵਾਦ, thank you.